ਦੂਰ ਦੂਰ ਕਿਉਂ ਰਹਿਨਾ ਹਾਏ, ਦੂਰ ਦੂਰ ਕਿਉਂ ਰਹਿਨਾ, ਰਹਿ ਅੱਖੀਆਂ ਦੇ ਨੇੜੇ ਵੇ। ਰੂਹ ਖਿੜ ਜਾਂਦੀ ਸੱਜਣਾ ਦਰਸ਼ਨ ਕਰਕੇ ਤੇਰੇ ਵੇ। ਰੂਹ ਖਿੜ ਜਾਂਦੀ ਸੱਜਣਾ ਦਰਸ਼ਨ ਕਰਕੇ ਤੇਰੇ ਵੇ। ਤੂੰ ਜਦੋਂ ਨਾ ਦਿਸਦਾ ਹਾਏ, ਤੂੰ ਜਦੋਂ ਨਾ ਦਿਸਦਾ, ਮੈਂ ਕਿੰਜ ਮਨ ਸਮਝਾਉਣੀ ਆਂ। ਲਫ਼ਜ਼ਾਂ ਵਿੱਚ ਕੀ ਬਿਆਨ ਕਰਾਂ, ਤੈਨੂੰ ਕਿੰਨਾ ਚਾਹੁਣੀ ਆਂ। ਓ ਲਫ਼ਜ਼ਾਂ ਵਿੱਚ ਕੀ ਬਿਆਨ ਕਰਾਂ, ਤੈਨੂੰ ਕਿੰਨਾ ਚਾਹੁਣੀ ਆਂ। ਜ਼ਿੰਦਗੀ ਰੋਸ਼ਨ ਕਰ ਦੇ ਹਾਏ, ਜ਼ਿੰਦਗੀ ਰੋਸ਼ਨ ਕਰ ਦੇ, ਤੇਰੇ ਬਿਨਾਂ ਹਨੇਰੇ ਵੇ। ਰੂਹ ਖਿੜ ਜਾਂਦੀ ਸੱਜਣਾ ਦਰਸ਼ਨ ਕਰਕੇ ਤੇਰੇ ਵੇ। ਓ ਰੂਹ ਖਿੜ ਜਾਂਦੀ ਸੱਜਣਾ ਦਰਸ਼ਨ ਕਰਕੇ ਤੇਰੇ ਵੇ।